ਮੱਖਣ ਸ਼ਾਹ ਲੁਬਾਣੇ ਦੀ ਕਹਾਣੀ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਲੋਕਾਂ ਨੂੰ ਪਤਾ ਨਹੀਂ ਸੀ ਕਿ ਅਗਲਾ ਗੁਰੂ ਕੌਣ ਹੈ। ਬਹੁਤ ਸਾਰੇ ਲੋਕ ਆਪਣੇ ਆਪ ਨੂੰ ਗੁਰੂ ਕਹਿ ਰਹੇ ਸਨ। ਇੱਕ ਸੱਚਾ ਸਿੱਖ ਵਪਾਰੀ ਮੱਖਣ ਸ਼ਾਹ ਲੁਬਾਣਾ, ਉਸ ਨੇ ਆਪਣੇ ਮਨ ਵਿੱਚ ਪ੍ਰਾਰਥਨਾ ਕੀਤੀ, ਜੇ ਮੇਰਾ ਜਹਾਜ਼ ਤੂਫ਼ਾਨ ਤੋਂ ਬਚ ਗਿਆ ਤਾਂ ਮੈਂ ਗੁਰੂ ਜੀ ਨੂੰ 500 ਮੋਹਰਾਂ ਭੇਟ ਕਰਾਂਗਾ। ਜਦ ਉਹ ਬਾਬਾ ਬਕਾਲਾ ਆਇਆ, ਉਸ ਨੇ ਹਰ ਇੱਕ ਦੇ ਸਾਹਮਣੇ ਦੋ-ਦੋ ਮੋਹਰਾਂ ਰੱਖੀਆਂ। ਪਰ ਜਦ ਉਹ ਗੁਰੂ ਤੇਗ ਬਹਾਦਰ ਜੀ ਕੋਲ ਗਿਆ, ਉਸ ਨੇ ਉਹਨਾਂ ਅੱਗੇ ਵੀ ਦੋ ਮੋਹਰਾਂ ਰੱਖੀਆਂ। ਗੁਰੂ ਜੀ ਮੁਸਕਰਾਏ ਤੇ ਕਿਹਾ, "ਮੱਖਣ ਸ਼ਾਹ, ਜਹਾਜ਼ ਤਾਂ ਬਚ ਗਿਆ ਸੀ, ਫਿਰ 500 ਮੋਹਰਾਂ ਦਾ ਵਾਅਦਾ ਭੁੱਲ ਗਿਆ।" ਇਹ ਸੁਣ ਕੇ ਮੱਖਣ ਸ਼ਾਹ ਹੈਰਾਨ ਰਹਿ ਗਿਆ ਤੇ ਚੀਕਿਆ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਇਸ ਤਰ੍ਹਾਂ ਸੱਚੇ ਗੁਰੂ ਦੀ ਪਹਿਚਾਣ ਹੋਈ ਤੇ ਗੁਰੂ ਤੇਗ ਬਹਾਦਰ ਜੀ ਨੂੰ ਸਿੱਖਾਂ ਦੇ ਨੌਵੇਂ ਗੁਰੂ ਵਜੋਂ ਸਵੀਕਾਰਿਆ।